ਪੰਜਾਬ ਰੋਡਵੇਜ਼ ਦਾ ਚੱਕਾ ਅੱਜ ਜਾਮ ਰਿਹਾ। ਪੰਜਾਬ ਰੋਡਵੇਜ਼ ਦੇ ਕੱਚੇ ਮੁਲਾਜ਼ਮਾਂ ਵੱਲੋਂ ਅੱਜ ਪੰਜਾਬ ਸਰਕਾਰ ਖਿਲਾਫ ਤਿੰਨ ਰੋਜ਼ਾ ਹੜਤਾਲ ਦਾ ਐਲਾਨ ਕੀਤਾ ਗਿਆ ਸੀ। ਅੱਜ ਪਹਿਲੇ ਦਿਨ ਪੂਰੀ ਤਰ੍ਹਾਂ ਫਾਜ਼ਿਲਕਾ ਵਿੱਚ ਪੰਜਾਬ ਰੋਡਵੇਜ਼ ਤੇ ਪਨਬੱਸ ਕੱਚੇ ਮੁਲਾਜ਼ਮਾਂ ਵੱਲੋਂ ਚੱਕਾ ਜਾਮ ਕੀਤਾ ਗਿਆ, ਜਿਸ ਕਰਕੇ ਮੁਲਾਜ਼ਮਾਂ ਨੂੰ ਦਿੱਕਤਾਂ ਤਾਂ ਆਈਆਂ, ਉਹਨਾਂ ਦੇ ਘਰਾਂ ਨੂੰ ਵੀ ਪਰੇਸ਼ਾਨੀਆਂ ਆਈਆਂ, ਪਰ ਆਮ ਲੋਕਾਂ ਨੂੰ ਵੀ ਦਿੱਕਤਾਂ ਤੇ ਪਰੇਸ਼ਾਨੀਆਂ ਆਈਆਂ। ਇਸ ਤੇ ਮੁਲਾਜ਼ਮਾਂ ਦਾ ਇਹ ਕਹਿਣਾ ਹੈ ਕਿ ਆਮ ਲੋਕਾਂ ਨੂੰ ਤੰਗ ਕਰਨਾ ਉਹਨਾਂ ਦੀ ਮਨਸ਼ਾ ਨਹੀਂ ਹੈ, ਪਰ ਸਰਕਾਰ ਵੱਲੋਂ ਉਹਨਾਂ ਨੂੰ ਧੋਖੇ ਵਿੱਚ ਰੱਖਿਆ ਗਿਆ ਹੈ ਅਤੇ ਲੰਬਾ ਸਮਾਂ ਬੀਤ ਜਾਣ ਤੋਂ ਬਾਅਦ ਵੀ ਉਹਨਾਂ ਦੀਆਂ ਮੰਗਾਂ ਕਈ ਵਾਰ ਮੰਨ ਲਈਆਂ ਪਰ ਲਾਗੂ ਨਹੀਂ ਕੀਤੀਆਂ। ਇਸ ਤੇ ਰੋਸ ਸਰੂਪ ਆਪਦੇ ਘਰ ਪਰਿਵਾਰ ਨੂੰ ਪਾਲਣ ਲਈ ਉਹਨਾਂ ਵੱਲੋਂ ਇਹ ਧਰਨਾ ਦਿੱਤਾ ਗਿਆ ਹੈ। ਇਸ ਮੌਕੇ ਬੋਲਦੇ ਹੋਏ ਪੰਜਾਬ ਰੋਡਵੇਜ਼ ਪਨਬੱਸ ਮੁਲਾਜ਼ਮਾਂ ਦੇ ਆਗੂਆਂ ਨੇ ਕਿਹਾ ਕਿ ਧਰਨਾ ਤਿੰਨ ਰੋਜ਼ਾ ਹੜਤਾਲ ਦਿੱਤੀ ਗਈ ਹੈ। ਜੇਕਰ ਸਰਕਾਰ ਨੇ ਉਹਨਾਂ ਦੀਆਂ ਮੰਗਾਂ ਵੱਲ ਧਿਆਨ ਨਾ ਦਿੱਤਾ ਤਾਂ ਸੰਘਰਸ਼ ਇਸ ਤੋਂ ਬਾਅਦ ਯੂਨੀਅਨ ਦੇ ਕਹਿਣ ਤੇ ਲੰਬਾ ਵੀ ਹੋ ਸਕਦਾ ਹੈ। ਹੋਰ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਇਹ ਸਰ ਪ੍ਰੋਟੈਸਟ ਆ ਜਿਹੜਾ ਸਾਡਾ ਛੇ, ਸੱਤ, ਅੱਠ ਤਰੀਕ ਦੀ ਜਿਹੜੀ ਪੰਜਾਬ ਸਰਕਾਰ ਦੇ ਖਿਲਾਫ ਸਾਡੇ ਪੂਰੇ ਪੰਜਾਬ ਦੇ ਵਿੱਚ ਉਨੱਤੀ ਡਿਪੂ ਨੇ ਪੰਜਾਬ ਰੋਡਵੇਜ, ਪਨਬੱਸ ਅਤੇ ਪੀਆਰਟੀਸੀ ਦੇ, ਤੇ ਜਿਹੜੀਆਂ ਸਾਡੀਆਂ ਮੰਗੀਆਂ ਮੰਨੀਆਂ ਹੋਈਆਂ ਮੰਗਾਂ ਲਾਗੂ ਨਾ ਕਰਨ ਦੇ ਵਿਰੋਧ ਦੇ ਵਿੱਚ ਜਿਹੜੀ ਅਸੀਂ ਸਟ੍ਰਾਈਕ ਕੀਤੀ ਹੈ ਜੀ। ਸਿੱਟਾ ਸਾਡਾ ਜੀ ਇਹ ਜਿਹੜੀ ਸਟ੍ਰਾਈਕ ਆ ਸਾਡੀ ਛੇ, ਸੱਤ, ਅੱਠ, ਤਿੰਨ ਤਰੀਕ, ਤਿੰਨ ਦਿਨਾਂ ਦੀ ਸਾਡੀ ਸਟ੍ਰਾਈਕ ਆ ਤੇ ਸੱਤ ਤਰੀਕ ਨੂੰ ਅਸੀਂ ਮੁੱਖ ਮੰਤਰੀ ਦਾ ਕੋਠੀ ਦਾ ਘਿਰਾਓ ਜਾਂ ਕਿਤੇ ਵੀ ਕੋਈ ਨੈਸ਼ਨਲ ਹਾਈਵੇ ਦਾ ਘੇਰਨ ਦਾ ਜੋ ਪ੍ਰੋਗਰਾਮ ਸੈਂਟਰ ਬਾਡੀ ਵੱਲੋਂ ਆਊਗਾ, ਅਸੀਂ ਫਾਜ਼ਿਲਕਾ ਡਿਪੂ ਵੱਲੋਂ ਵੱਧ ਚੜ੍ਹ ਕੇ ਉੱਥੇ ਸਾਰੇ ਵਰਕਰ ਆਪਦਾ ਸੌ ਦੀ ਸੌ ਗਿਣਤੀ ਲੈ ਕੇ ਪਹੁੰਚਾਂਗੇ ਜੀ। ਸਾਡੇ ਫਾਜ਼ਿਲਕਾ ਸਬ ਡਿਪੂ ਦੀਆਂ ਬੱਤੀ ਗੱਡੀਆਂ ਨੇ ਜਿਹੜੀਆਂ ਮੁਕੰਮਲ ਬੰਦ ਨੇ, ਔਰ ਜਿਹੜੇ ਸਾਡੇ ਅੱਜ ਜਿਵੇਂ ਜਮਨਾ ਨਗਰ, ਚਿੰਤਪੁਰਨੀ, ਜਲੰਧਰ, ਚੰਡੀਗੜ੍ਹ ਸਾਡੇ ਮੇਨ ਰੂਟ ਸਰਸਾ ਹੋ ਗਿਆ ਜਾਂ ਗੰਗਾ ਨਗਰ, ਹਨੂੰਮਾਨਗੜ੍ਹ, ਸਾਰੇ ਰੂਟ ਸਾਡੇ ਬੰਦ ਆ ਜੀ।
ਵੇਖੋ ਜੀ, ਅੱਜ ਦੀ ਜੋ ਪੰਜਾਬ ਭਰ ਦੀ ਜੋ ਹੜਤਾਲ ਪੰਜਾਬ ਰੋਡਵੇਜ਼ ਪੀਆਰਟੀਸੀ ਪਨਬੱਸ ਦੇ ਜੋ ਮੁਲਾਜ਼ਮ ਦੇ ਕਰੀਬ ਜੋ ਅੱਠ ਹਜ਼ਾਰ ਦੇ ਮੁਲਾਜ਼ਮ ਜੋ ਅੱਜ ਹੜਤਾਲ ਤੇ ਚੱਲ ਰਹੇ ਨੇ, ਘਾਟਾ ਜੇਕਰ ਆਪਾਂ ਲਾ ਲਈਏ, ਜੇ ਸਬ ਡਿਪੂ ਫਾਜ਼ਿਲਕਾ ਦੀ ਆਪਾਂ ਗੱਲ ਕਰੀਏ ਤਾਂ ਦਿਨ ਦਾ ਅੱਜ ਘੱਟ ਤੋਂ ਘੱਟ ਦੋ ਤੋਂ ਤਿੰਨ ਲੱਖ ਰੁਪਈਆ ਕੱਲਾ ਸਬ ਡਿਪੂ ਫਾਜ਼ਿਲਕਾ ਦਾ ਇੱਕ ਛੋਟਾ ਜਿਹਾ ਡਿਪੂ ਹੋਣ ਦੇ ਨਾਤੇ ਜੋ ਘਾਟਾ ਪਊਗਾ ਇੱਕ ਦਿਨ ਦਾ। ਇਹ ਤੋਂ ਤੁਸੀਂ ਅੰਦਾਜ਼ਾ ਲਾ ਲਓ ਵੀ ਪੰਜਾਬ ਭਰ ਦੇ ਜਿਹੜੇ ਸਤਾਈ ਡਿਪੂ ਨਾਲ ਪਲੱਸ ਦੋ ਸਬ ਡਿਪੂ ਨੇ, ਤੁਸੀਂ ਦੇਖ ਆਪ ਹੀ ਲਾ ਲਓ ਵੀ ਕਿੰਨਾ ਵੱਡਾ ਘਾਟਾ ਜੋ ਸਰਕਾਰ ਨੂੰ ਪੈਣਾ ਪੈਣਾ ਪਊਗਾ ਇਸ ਤੇ। ਪਰ ਸਰਕਾਰ ਦਾ ਇਸ ਪਾਸੇ ਕੋਈ ਵਿਭਾਗ ਦਾ ਜਾਂ ਮੁਲਾਜ਼ਮਾਂ ਦਾ ਕਿਸੇ ਤਰ੍ਹਾਂ ਦਾ ਇਸ ਮੰਤਰੀ ਦਾ ਕੋਈ ਧਿਆਨ ਨਹੀਂ ਵੀ ਇਸ ਨਾਲ ਸਾਡੇ ਮਹਿਕਮੇ ਨੂੰ, ਸਾਡੀ ਸਰਕਾਰ ਨੂੰ ਕਿੰਨਾ ਘਾਟਾ ਪਊਗਾ, ਕਿਉਂਕਿ ਸ- ਜਿਹੜਾ ਮੰਤਰੀ ਹੈ ਸਾਡਾ ਉਹ ਤਾਂ ਇਸ ਤਰ੍ਹਾਂ ਅੜਿਆ ਪਿਆ ਜਿਵੇਂ ਕਿਤੇ ਪਤਾ ਨਹੀਂ ਸੋਚ ਤੋਂ ਹੀ ਬਾਹਰ ਹੈ। ਕਿਉਂਕਿ ਜੇ ਕੱਲ ਪਿਛਲੇ ਦਿਨੀ ਮੀਟਿੰਗ ਮੰਤਰੀ ਨਾਲ ਇੱਕ ਮੀਟਿੰਗ ਹੋਈ, ਪਰ ਉਹਦੇ ਵਿੱਚ ਉਹਨੇ ਸਪਸ਼ਟ ਹੀ ਕਹਿਤਾ ਵੀ ਤੁਹਾਡੀਆਂ ਮੰਗਾਂ ਜੋ ਹੱਕੀ ਦੇ ਸਾ- ਜਾਇਜ਼ ਮੰਗਾਂ ਸੀ, ਉਹਨਾਂ ਤੋਂ ਮੰਗ ਕਰ ਰਿਹਾ ਸਰਕਾਰ ਤੋਂ, ਮੰਤਰੀ ਸਾਹਿਬ ਤੋਂ, ਉਹਦੇ ਤੋਂ ਉਹ ਮੁੱਕਰਦੇ ਹੋਏ ਨਜ਼ਰ ਆਏ। ਉਹ ਤਾਂ ਸਪਸ਼ਟ ਹੀ ਕਹਿੰਦੇ ਨੇ ਵੀ ਤੁਸੀਂ ਚਾਹੇ ਇੱਕ ਇੱਕ ਦਿਨ ਹੜਤਾਲ ਕਰੋ, ਉਹ ਤਾਂ ਕਹਿ ਰਹੇ ਨੇ ਵੀ ਤੁਸੀਂ ਚਾਹੇ ਦਸ ਦਿਨ ਦੀ ਹੜਤਾਲ ਕਰ ਲਓ, ਪਰ ਤੁਹਾਡੀਆਂ ਜੋ ਮੰਗਾਂ ਨੇ ਇਹ ਮੰਗਾਂ ਨਹੀਂ ਮੰਨੀਆਂ ਜਾਣਗੀਆਂ। ਪਰ ਹੁਣ ਪਨ ਬੱਸ ਤੇ ਪੀਆਰਟੀਸੀ ਦੇ ਕਾਮੇ ਪੂਰੇ ਜੋਸ਼ ਵਿੱਚ ਨੇ ਔਰ ਹੋਸ਼ ਵਿੱਚ ਨੇ, ਔਰ ਮੰਤਰੀ ਨੂੰ ਇਹ ਅਸੀਂ ਵਿਖਾ ਦਿਆਂਗੇ ਵੀ ਜੋ ਇਹ ਸਾਡਾ ਪਨ ਬੱਸ ਦਾ ਜੋ ਪੀਆਰਟੀਸੀ ਦੇ ਏਕਾ ਜੋ ਚੱਕਾ ਜਾਮ ਹੁੰਦਾ ਹੈ ਤਾਂ ਸਰਕਾਰ ਨੂੰ ਕਿਸ ਤਰ੍ਹਾਂ ਵਾਹਣੀ ਪਾਵਾਂਗੇ। ਜੋ ਸਾਡੀ ਕੱਲ ਸੱਤ ਤਰੀਕ ਨੂੰ ਸੈਂਟਰ ਬਾਡੀ ਵੱਲੋਂ ਕਾਲ ਹੈ ਮੁੱਖ ਮੰਤਰੀ ਦਾ ਘਿਰਾਓ। ਉਸ ਦੇ ਬਾਅਦ ਸਮਾਨ ਵਿੱਚ ਅਸੀਂ ਕੱਲ ਨੂੰ ਚੰਡੀਗੜ੍ਹ ਵਿਖੇ ਮੰ- ਮੁੱਖ ਮੰਤਰੀ ਦੀ ਰਿਹਾਇਸ਼ ਦਾ ਘਿਰਾਓ ਕਰਾਂਗੇ ਔਰ ਜਿੰਨੀ ਦੇਰ ਤੱਕ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਡੇ ਨਾਲ ਟੇਬਲ ਟਾਕ ਜੋ ਅ, ਕਮੇਟੀ ਬਣਾ ਕੇ ਸਾਡੇ ਨਾਲ ਗੱਲਬਾਤ ਨਹੀਂ ਕਰਨਗੇ, ਉਨੀ ਦੇਰ ਤੱਕ ਇਹ ਪਨ ਬੱਸ ਤੇ ਪੀਆਰਟੀਸੀ ਮੁਲਾਜ਼ਮ ਇਸੇ ਤਰ੍ਹਾਂ ਚੱਕਾ ਜਾਮ ਰੱਖਣਗੇ ਜੀ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।